And next to him is Dr. Amitosh Singh Boparai. Dr. Boparai is working as consultant neurosurgery with us. And next to him is Dr. Manish Gupta. Dr. Manish Gupta is working as head of critical care services at Livasa Amritsar, India में होते हैं। और देखा जाए, जो मोटरसाइकिल पे जो है, हमारे यहाँ काफी लोग टू व्हीलर चलाते हैं, ऑलमोस्ट जो व्हीकल्स है 80%
As sir told you, we are all a group of trauma team. ਆਪਾਂ ਇੱਕ trauma team ਦੇ ਮੈਂਬਰਸ ਹਾਂ, ਸਾਰੇ ਡਾਕਟਰ ਸਾਹਿਬ ਇੱਥੇ ਬੈਠੇ ਹੋਏ ਆ। ਬੇਸਿਕ ਪਰਪਸ ਅੱਜ ਦੀ ਪ੍ਰੈਸ ਕਾਨਫਰੰਸ ਦਾ ਹੈ ਕਿ ਟਰਾਮਾ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਣਾ, ਕੁਝ ਆਂਕੜੇ ਦੇਣਾ ਐਂਡ ਇਹ ਵੀ ਦੱਸਣਾ ਕਿ ਇਹਨਾਂ ਨੂੰ ਪ੍ਰੀਵੈਂਟ ਕਿਵੇਂ ਕੀਤਾ ਜਾ ਸਕਦਾ ਹੈ ਐਂਡ ਅਗਰ ਇਹ ਹੋ ਜਾਂਦਾ ਹੈ ਤਾਂ ਉਸ ਤੋਂ ਆਊਟਕਮ ਆਪਾਂ ਬੈਸਟ ਕਿਵੇਂ ਕਰ ਸਕਦੇ ਹਾਂ। ਇਨ ਟਰਮ ਟਰਾਮਾ ਜ਼ਰੂਰੀ ਕਿਉਂ ਹੈ, ਕਿਉਂ ਇੰਨਾ ਸਟ੍ਰੈਸ ਆਪਾਂ ਕਰਦੇ ਹਾਂ ਐਜ਼ ਅ ਗਵਰਨਮੈਂਟ ਜਾਂ ਐਜ਼ ਅ ਹਸਪੀਟਲ ਕਿ ਟਰਾਮਾ ਨੂੰ ਕਿਉਂ ਇੰਨਾ ਇੰਪੋਰਟੈਂਸ ਮਿਲਦੀ ਹੈ? ਸੋ ਜਿੱਦਾਂ ਸਰ ਦੱਸ ਰਹੇ ਸੀ, ਇੱਕ ਆਂਕੜਾ ਹੈ ਕਿ ਆਲਮੋਸਟ 400 ਡੈਥ ਇੱਕ ਦਿਨ ਚ ਹੁੰਦੀ ਹੈ ਇੰਡੀਆ ਵਿੱਚ। ਕੋਈ ਛੋਟਾ ਨੰਬਰ ਨਹੀਂ ਹੈਗਾ। ਮੋਸਟ ਆਫ the deaths ਜਿਹੜੀਆਂ ਰੋਡ ਟ੍ਰੈਫਿਕ ਐਕਸੀਡੈਂਟਸ ਕਰਕੇ ਹੁੰਦੀਆਂ, that are occurring in a young population. ਜਿਹੜੇ ਯੰਗ ਪੀਪਲ ਹੈ, ਜਿਹੜੇ ਕੰਮ ਕਾਰ ਤੇ ਰੋਜ਼ ਜਾਂਦੇ ਆ, ਉਹ ਮੈਕਸਿਮਮ ਇਫੈਕਟ ਹੁੰਦੇ ਆ। ਸੋ ਅਗਰ ਇੱਕ ਵੀ ਡੈਥ ਹੁੰਦੀ ਹੈ ਰੋਡ ਟ੍ਰੈਫਿਕ ਐਕਸੀਡੈਂਟ, ਉਹ ਐਜ਼ ਅ ਪਰਸਨ ਹੀ ਪੂਰੀ ਫੈਮਿਲੀ ਨੂੰ ਇਫੈਕਟ ਕਰਦੀ ਹੈ ਐਂਡ ਫੈਮਿਲੀ ਤੋਂ ਅੱਗੇ ਜਾ ਕੇ ਪੂਰੀ ਸੁਸਾਇਟੀ ਨੂੰ ਇਫੈਕਟ ਕਰਦੀ ਹੈ।
ਸਾਡੇ ਕੋਲ ਪੂਰੀ ਮਲਟੀ ਡਿਸਪਲਿਨਰੀ ਟੀਮ ਆ, orthopedics, neurosurgeon, critical care, plastic surgery and emergency department. ਸਾਡੇ 24 ਘੰਟੇ ਆਪਰੇਸ਼ਨ ਥੀਏਟਰ, ਮਾਡੂਲਰ OT ਨੇ। ਜਿਹੜੇ accident to hospital transfer time ਹੈਗਾ ਗਾ ਸਾਡੇ, ਉਹ ਜ਼ਿਆਦਾ ਲੰਬਾ ਹੈ। ਇਸ ਕਰਕੇ ਰਾਈਟ ਟਾਈਮ ਤੇ ਰਾਈਟ ਜਗ੍ਹਾ ਤੇ ਜਿਹੜਾ ਪੇਸ਼ੈਂਟ ਆ, ਉਹ ਨਹੀਂ ਪਹੁੰਚ ਪਾ ਰਿਹਾ। ਜੇਕਰ ਅਸੀਂ ਇੰਡੀਆ ਦੇ ਵਿੱਚ ਦੇਖੀਏ ਤਾਂ ਇੱਕ ਸਾਲ ਦੇ ਵਿੱਚ 1,60,000 ਤੋਂ ਜ਼ਿਆਦਾ ਲੋਕ ਸਿਰਫ ਤੇ ਸਿਰਫ ਰੋਡ ਸਾਈਡ ਐਕਸੀਡੈਂਟ ਕਰਕੇ ਮਾਰੇ ਜਾਂਦੇ ਨੇ। ਇਹ ਡਾਟਾ ਵੀ ਉਹ ਆ ਕਿ ਜਿਹੜੇ ਰਜਿਸਟਰ ਹੋਏ ਨੇ ਕਿਤੇ ਨਾ ਕਿ ਰਜਿਸਟਰ ਡਾਟਾ, ਕਿ actual figure may be high more than this. ਤੇ ਜੇਕਰ ਅਸੀਂ ਪੰਜਾਬ ਦੀ ਪਿਛਲੇ 2022 ਦਾ ਡਾਟਾ ਦੇਖੀਏ ਤਾਂ ਲਗਭਗ 6000 ਦੇ ਅਰਾਊਂਡ ਐਕਸੀਡੈਂਟ ਹੋਏ ਨੇ 2022 ਦੇ ਵਿੱਚ, ਤੇ ਉਹਨਾਂ ਦੇ ਵਿੱਚ 4000 4500 ਤੋਂ ਜ਼ਿਆਦਾ ਡੈਥਸ ਜਿਹੜੀਆਂ ਨੇ ਇੱਕ ਸਾਲ ਦੇ ਵਿੱਚ ਰੋਡ ਸਾਈਡ ਐਕਸੀਡੈਂਟ ਵਿੱਚ ਹੋਈਆਂ ਨੇ, ਉਹ ਵੀ ਉਸ ਨਾਲ ਜਿਹੜੇ ਕਿ ਰਜਿਸਟਰਡ ਨੇ, ਕਿਉਂਕਿ ਬਹੁਤ ਸਾਰੇ ਐਕਸੀਡੈਂਟ ਤੁਹਾਨੂੰ ਵੀ ਪਤਾ ਕਿ ਜਿਹੜੇ ਕਿ ਅਨਰਜਿਸਟਰਡ ਚਲੇ ਜਾਂਦੇ ਨੇ, ਜਿਹੜੇ ਕਿ ਕਿਤੇ ਰਿਕਾਰਡ 'ਚ ਹੀ ਨਹੀਂ ਆਉਂਦੇ। ਦੂਸਰੀ ਚੀਜ਼ ਹੈ ਕਿ ਹੁਣ ਜਿਹੜਾ ਧੁੰਦ ਦਾ ਟਾਈਮ ਚੱਲ ਰਿਹਾ, ਇੰਨੀ ਜ਼ਿਆਦਾ ਫੋਗ ਹੈਗੀ ਹੈ, ਤੇ ਇਹਦੇ ਵਿੱਚ ਰੋਡ ਸਾਈਡ ਐਕਸੀਡੈਂਟ ਹੋਰ ਜ਼ਿਆਦਾ ਵੱਧ ਰਹੇ ਨੇ। ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਹੈਗੀ ਹੈ, ਸਭ ਤੋਂ ਪਹਿਲਾਂ ਤੇ ਆਪਾਂ ਨੇ ਇਹਨੂੰ ਪ੍ਰੀਵੈਂਟ ਕਰਨਾ ਹੈ, ਓਵਰ ਸਪੀਡਿੰਗ ਨਹੀਂ ਕਰਨੀ, ਟ੍ਰੈਫਿਕ ਰੂਲ ਫੋਲੋ ਕਰਨੇ ਨੇ। ਪਰ ਜੇਕਰ ਐਕਸੀਡੈਂਟ ਹੋ ਜਾਂਦਾ ਫਿਰ ਕੀ ਕਰਨਾ? ਉਹਦੇ ਲਈ ਸਭ ਤੋਂ ਇੰਪੋਰਟੈਂਟ ਕਨਸੈਪਟ ਆ ਪੂਰੇ ਵਰਲਡ ਦੇ ਵਿੱਚ golden hour concept. Golden hour concept ਦਾ ਮਤਲਬ ਕੀ ਹੈ ਕਿ ਯਾਰ ਸਭ ਤੋਂ ਪਹਿਲਾ ਘੰਟਾ ਐਕਸੀਡੈਂਟ ਹੋਣ ਤੋਂ ਬਾਅਦ, ਉਹ ਸਭ ਤੋਂ ਇੰਪੋਰਟੈਂਟ ਆ, ਜਿਹਦੇ ਵਿੱਚ ਕਿ ਅਸੀਂ ਇੱਕ multi disciplinary team, orthopedics, neurosurgery, plastic surgery, critical care and emergency department ਜਿੱਥੇ ਹੋਏਗਾ, ਅਸੀਂ ਪੇਸ਼ੈਂਟ ਨੂੰ ਉੱਥੇ ਪਹੁੰਚਾਈਏ। ਕਿਉਂਕਿ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ, ਕਦੇ ਵੀ ਇੱਕ ਸੱਟ ਨਹੀਂ ਲੱਗਦੀ। ਇਹ ਕਦੇ ਵੀ ਨਹੀਂ ਹੁੰਦਾ ਕਿ ਉਹਨਾਂ ਦਾ ਫ੍ਰੈਕਚਰ ਹੋਏਗਾ ਜਾਂ ਉਹਨਾਂ ਦੇ ਸਿਰ 'ਚ ਹੀ ਸੱਟ ਹੋਏਗੀ ਜਾਂ ਨਿਊਰੋ ਸਰਜਰੀ ਨਾਲ ਰਿਲੇਟਡ ਹੋਏਗੀ। ਇਹ ਹਮੇਸ਼ਾ ਮਲਟੀਪਲ ਜਗ੍ਹਾ ਤੇ ਕਨਸੈਪਟ ਹੁੰਦਾ ਹੈਗਾ, ਮਲਟੀਪਲ ਜਗ੍ਹਾ ਤੇ ਸੱਟਾਂ ਲੱਗਦੀਆਂ ਨੇ। ਤਾਂ ਇਸ ਕਰਕੇ ਜਦੋਂ ਅਸੀਂ ਮਲਟੀ ਡਿਸਪਲਿਨਰੀ ਅਪਰੋਚ ਨਾਲ ਇੱਕ ਵੈਲ ਇਕਵਿਪਡ ਸੈਂਟਰ, ਜਿੱਥੇ ਕਿ ਜਿਹੜੀਆਂ ਇਮੇਜਿੰਗ ਟੈਕਨੋਲੋਜੀਜ਼ ਹੈਗੀਆਂ ਨੇ, 24/7 ਰਨਿੰਗ ਆਪਰੇਸ਼ਨ ਥੀਏਟਰਸ ਨੇ, 24/7 ਜਿਹੜੀ ਟੀਮਸ ਅਵੇਲੇਬਲ ਨੇਗੀਆਂ ਪੇਸ਼ੈਂਟ ਨੂੰ ਕੇਟਰ ਕਰਨ ਦੇ ਲਈ, ਉੱਥੇ ਅਸੀਂ ਪਹਿਲੇ 1 ਘੰਟੇ ਦੇ ਵਿੱਚ ਜੇਕਰ ਭਜਾ ਦਿੰਦੇ ਆ, ਪੇਸ਼ੈਂਟ ਪਹੁੰਚ ਜਾਂਦਾ ਉਸ ਜਗ੍ਹਾ ਤੇ, ਤਾਂ ਜਿਹੜਾ ਹੈਗਾ ਗਾ ਉਹਦੇ ਨਾਲ ਪੇਸ਼ੈਂਟ ਦੀ ਜਾਨ ਬਚਣ ਦੇ ਚਾਂਸਸ ਐਕਸਪੋਨੈਂਸ਼ੀਅਲੀ ਵੱਧ ਜਾਂਦੇ ਨੇ। ਬਟ ਇਹਦੇ ਲਈ ਸਭ ਤੋਂ ਇੰਪੋਰਟੈਂਟ ਚੀਜ਼ ਦੂਸਰੀ ਇਹ ਹੈਗੀ ਕਿ ਜਦੋਂ ਪੇਸ਼ੈਂਟ ਦਾ ਐਕਸੀਡੈਂਟ ਹੋਇਆ, ਉੱਥੋਂ ਉਹਨੂੰ ਟ੍ਰਾਂਸਫਰ ਕਿੱਦਾਂ ਕਰਨਾ, ਉਹ ਵੀ ਬੜਾ ਇੰਪੋਰਟੈਂਟ ਆ। ਜਿੱਦਾਂ ਹੁਣ ਗੱਲ ਕਰ ਰਹੇ ਸੀ ਸੜਕ ਸੁਰੱਖਿਆ ਫੋਰਸ ਦੀ, ਇਸ ਤਰ੍ਹਾਂ ਦੇ ਕਨਸੈਪਟ ਇੰਡੀਆ 'ਚ ਲੈ ਕੇ ਆਉਣ ਦੀ ਲੋੜ ਆ। ਐਂਡ ਜਨਰਲ ਪਬਲਿਕ ਦੇ ਵੀ ਤੁਹਾਡੇ ਥਰੂ ਮੈਂ ਇੱਕ ਅਵੇਅਰਨੈਸ ਦੇਣਾ ਚਾਹਾਂਗਾ ਕਿ ਅਸੀਂ ਪੇਸ਼ੈਂਟ ਨੂੰ ਟਰਾਂਸਪੋਰਟ ਕਿੱਦਾਂ ਕਰਨਾ। ਉਹਦੇ ਲਈ ਵੱਖ-ਵੱਖ ਟਾਈਮ ਤੇ ਅਸੀਂ ਲਿਵਾਸਾ ਹਸਪੀਟਲ ਵੱਲੋਂ ਟ੍ਰੇਨਿੰਗਸ ਵੀ ਆਰਗੇਨਾਈਜ਼ ਕਰਦੇ ਹਾਂ ਜਨਰਲ ਪਬਲਿਕ ਲਈ, ਅਵੇਅਰਨੈਸ ਕੈਂਪਸ ਲਗਾਉਂਦੇ ਹਾਂ, ਜਿੱਥੇ ਕਿ ਸਿਖਾਇਆ ਜਾਂਦਾ ਕਿ ਕਿਸੇ ਪੇਸ਼ੈਂਟ ਨੂੰ ਐਕਸੀਡੈਂਟ ਹੋ ਗਿਆ, ਉਹਨੂੰ ਐਕਸੀਡੈਂਟ ਸਾਈਟ ਤੇ ਹੈਲਪ ਕਿੱਦਾਂ ਕਰਨੀ ਹੈ। ਤੇ ਦੂਸਰੀ ਐਂਡ ਜਿਹੜੀਆਂ ਪ੍ਰੀਵੈਂਸ਼ਨ ਦੇ ਲਈ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਜਿੱਦਾਂ ਕਿ ਅਸੀਂ ਕਾਰ ਦੇ ਹੈਡ ਔਨ ਕੋਲੀਜਨ ਹੁੰਦਾ, ਜੇਕਰ ਅਸੀਂ ਸੀਟ ਬੈਲਟ ਪਾ ਕੇ ਬੈਠੇ ਹੋਏ ਹਾਂ ਤਾਂ chances of death decreases by 60, more than 60%, 60% ਤੋਂ ਜ਼ਿਆਦਾ ਚਾਂਸਸ ਘੱਟ ਹੋ ਜਾਂਦੇ ਨੇ ਜੇਕਰ ਤੁਸੀਂ ਸੀਟ ਬੈਲਟ ਤੇ ਏਅਰ ਬੈਗਸ ਹੈਗੇ ਨੇ। ਐਂਡ ਦੂਸਰੀ ਚੀਜ਼ ਹੈ ਕਿ ਜ਼ਿਆਦਾਤਰ ਐਕਸੀਡੈਂਟ ਹੁੰਦੇ ਨੇ ਟੂ ਵੀਲਰ ਦੇ ਉੱਪਰ। ਟੂ ਵੀਲਰ ਤੇ ਆਪਣੇ ਇੰਡੀਆ ਦੇ ਵਿੱਚ ਹੈਲਮਟ ਪਾਉਣ ਦਾ ਕਨਸੈਪਟ ਬਹੁਤ ਹੀ ਘੱਟ ਆ, ਤੇ ਹੈਲਮਟ ਪਾ ਵੀ ਲੈਂਦੇ ਆ ਤਾਂ ਫਿਰ ਉਹਦੀ ਜਿਹੜੀ ਹੈਗੀ ਸਟ੍ਰੈਪ ਟਾਈ ਨਹੀਂ ਕਰਦੇ ਹੈਗੇ। ਇਕੱਲਾ ਹੈਲਮਟ ਆਪਣੇ ਚਲਾਨ ਤੋਂ ਬਚਣ ਲਈ ਨਹੀਂ ਪਾਉਣਾ, ਆਪਾਂ ਨੇ ਆਪਣੀ ਜਾਨ ਬਚਾਉਣ ਲਈ ਪਾਉਣਾ ਹੈ। ਤੇ and drink and driving very common, ਕਿਉਂਕਿ ਆਪਣੇ ਜਿਹੜੀ ਹੈਗੀ ਆ ਉਹਦੇ ਲਈ ਲਾ ਇਨਫੋਰਸਮੈਂਟ ਓਨੀ ਉਹ ਨਹੀਂ ਹੈਗੀ, ਤਾਂ ਉਹਦੇ ਨਾਲ ਕੀ ਹੁੰਦਾ ਕਿ ਆਪਾਂ ਡਰਿੰਕ ਐਂਡ ਡਰਾਈਵਿੰਗ ਬੜਾ ਕੈਜੂਅਲੀ ਲੈਂਦੇ ਆ ਕਿ ਡਰਿੰਕ ਐਂਡ ਡਰਾਈਵਿੰਗ ਕਰਕੇ ਕੋਈ ਕੁਝ ਨਹੀਂ ਹੁੰਦਾ, ਪਹੁੰਚ ਜਾਂਗੇ ਘਰ, ਇੱਕ ਪਾਰਟੀ ਤੇ ਗਏ ਆ, ਕੋਈ ਗੱਲ ਨਹੀਂ, ਮੈਂ ਗੱਡੀ ਮੈਂ ਚਲਾਉਂਗਾ। ਪੰਜਾਬ ਦਾ ਤਾਂ ਕਨਸੈਪਟ ਹੈ ਨਾ, ਪੀ ਕੇ ਸਭ ਨੇ। ਤੇ ਇਸ ਕਰਕੇ ਕਿ ਇਸ ਚੀਜ਼ ਨੂੰ ਰੋਕਣਾ ਬਹੁਤ ਜ਼ਰੂਰੀ ਹੈ ਨਾ ਕਿ ਅਸੀਂ ਇੰਪਲੀਮੈਂਟ ਆਪਣੇ ਲੈਵਲ ਤੋਂ ਕਰਨਾ ਕਿ ਅਸੀਂ ਆਪਣੀ ਫੈਮਿਲੀ 'ਚ, ਆਪਣੇ ਫਰੈਂਡ ਦੇ ਵਿੱਚ ਕਿਤੇ ਜਾ ਰਹੇ ਹਾਂ, ਜੇ ਸਮਬਡੀ ਡਰੰਕ, ਤੁਹਾਨੂੰ ਕਹਿਣਾ ਚਾਹੀਦਾ ਕਿ ਨਹੀਂ, ਗੱਡੀ ਬਿਨਾਂ ਪੀਤੇ ਵਾਲਾ ਚਲਾਏਗਾ, ਬਾਈ ਨਹੀਂ ਚਲਾਏਗਾ। ਇਹ ਕਨਸੈਪਟ ਨੂੰ ਲੈ ਕੇ ਆਉਣਾਗਾ। ਸੀਟ ਬੈਲਟ ਵੀਅਰ ਜ਼ਰੂਰ ਕਰਨੀ ਹੈਗੀ ਹੈ ਨਾ, ਇਸ ਲਈ ਨਹੀਂ ਕਰਨੀ ਕਿ ਸਾਹਮਣੇ ਨਾਕਾ ਲੱਗਿਆ ਤਾਂ ਆਪਾਂ ਚਲਾਨ ਤੋਂ ਪ੍ਰੀਵੈਂਟ। ਹਮੇਸ਼ਾ ਹੀ ਕਾਰ 'ਚ ਬੈਠਦੇ ਸਾਰ ਫਸਟ ਸਟੈਪ should be ਕਿ ਅਸੀਂ ਸੀਟ ਬੈਲਟ ਲਾਈਏ, ਐਂਡ ਸੀਟ ਬੈਲਟ ਦੋਨੋਂ ਸਾਈਡ। ਦੂਸਰੀ ਚੀਜ਼ ਹੈਗੀ ਹੈ ਕਿ ਅੱਜ ਕੱਲ੍ਹ ਮੋਬਾਈਲ ਬੜੇ ਕਾਮਨ ਹੋ ਗਏ ਨੇ। ਇੱਕ ਤੇ ਸੋਸ਼ਲ ਮੀਡੀਆ ਦੇ ਵਿੱਚ ਅੱਜ ਯੰਗਸਟਰ ਨੇ ਜਿਹੜੀ ਸਾਰੇ ਰੀਲਾਂ ਬਣਾਉਣ ਦਾ ਬੜਾ ਸ਼ੌਂਕ ਆ, ਕਾਰ ਡੈਸ਼ਬੋਰਡ ਸਟੋਰੀਜ਼ ਪਾਉਣੀਆਂ ਨੇ ਨਾ, ਇਹ ਚੀਜ਼ਾਂ ਨੂੰ ਰੋਕਣਾ ਚਾਹੀਦਾ ਕਿਉਂਕਿ ਇਹੀ ਸਭ ਤੋਂ ਜ਼ਿਆਦਾ ਡਿਸਟਰੈਕਸ਼ਨ ਪੁਆਇੰਟ ਆ। ਕੋਈ ਫੋਨ ਕਾਲ ਆ ਰਹੀ ਹੈ, ਅਸੀਂ ਇਮੀਡੀਏਟਲੀ ਫੋਨ ਕੰਨ ਤੇ ਲਗਾ ਕੇ ਸੁਣਨ ਦੀ ਕੋਸ਼ਿਸ਼ ਕਰਦੇ ਹਾਂ। ਉਦੋਂ ਲੱਗ ਰਿਹਾ ਹੁੰਦਾ ਕਿ ਫਿਊ ਸੈਕਿੰਡ ਦੀ ਗੱਲ ਕਰ ਰਹੇ ਹਾਂ, ਕੋਈ ਫਰਕ ਨਹੀਂ ਪਏਗਾ, ਪਰ ਤੁਸੀਂ ਕਾਰ ਡਰਾਈਵ ਕਰੋ, ਇੱਕਦਮ ਨੀਚੇ ਦੇਖ ਕੇ ਫਿਊ ਸੈਕਿੰਡ ਦੇ ਵਿੱਚ ਹੀ ਡਿਜ਼ਾਸਟਰਸ ਹੈਪਨ। ਤੇ ਹੁਣ ਧੁੰਦ ਦੇ ਟਾਈਮ ਤੇ ਹੋਰ ਜ਼ਿਆਦਾ ਇਹ ਵੱਧ ਗਏ ਹੋਏ ਨੇ ਨਾ। ਇਹਨਾਂ ਚੀਜ਼ਾਂ ਤੇ ਸਾਨੂੰ ਪਬਲਿਕ ਅਵੇਅਰਨੈਸ ਬੜੀ ਇੰਪੋਰਟੈਂਟ ਹੈਗੀ ਆ। ਜੇਕਰ ਐਕਸੀਡੈਂਟ ਹੋ ਜਾਂਦਾ ਤਾਂ ਉਸ ਟਾਈਮ ਤੇ ਪੇਸ਼ੈਂਟ ਨੂੰ ਇੱਕ ਸਹੀ ਜਗ੍ਹਾ ਤੇ ਲੈ ਕੇ ਜਾਣਾ, ਜਿੱਥੇ ਸਟੇਟ ਆਫ the art ਜਿਹੜੀਆਂ ਫੈਸਿਲਿਟੀਜ਼ ਨੇਗੀਆਂ, ਮਲਟੀ ਡਿਸਪਲਿਨਰੀ ਟੀਮਸ ਹੈਗੀਆਂ ਨੇਗੀਆਂ, ਉਹੀ ਹੈ ਜਿਹੜੀ ਕਿ ਸਾਡੇ ਨਾਲ ਜਿਹੜੀ ਇੱਕ ਆਪਣੀ ਹਿਊਮਨ ਲਾਈਫ ਨੂੰ ਸੇਵ ਕਰ ਸਕਦੇ ਨੇ।
ਡਾਕਟਰ ਸਾਹਿਬ, ਏਅਰ ਬੈਗ ਬਾਰੇ ਦੱਸਿਓ।
ਬਿਲਕੁਲ, ਏਅਰ ਬੈਗ ਬਹੁਤ ਹੀ ਇੰਪੋਰਟੈਂਟ ਨੇਗੇ। ਜੇ ਗਵਰਨਮੈਂਟ ਨੇ ਨਵੇਂ ਲਾਜ਼ ਕੀਤੇ ਨੇ ਤਾਂ ਏਅਰ ਜਿਹੜੇ ਬੈਗ ਨੇ ਉਹ ਕੰਪਲਸਰੀ ਹੋ ਗਏ ਨੇ। ਐਂਡ ਦੂਸਰੀ ਚੀਜ਼ ਇਹ ਵੀ ਹੈਗੀ ਹੈ ਕਿ ਬਹੁਤ ਸਾਰੀਆਂ ਕਾਰਾਂ ਦੇ ਵਿੱਚ ਇਹ ਵੀ ਹੈ ਕਿ ਜੇਕਰ ਤੁਹਾਡੇ ਸੀਟ ਬੈਲਟ ਨਹੀਂ ਲੱਗੀ ਤਾਂ ਏਅਰ ਬੈਗ ਦੀ ਫੰਕਸ਼ਨਿੰਗ ਵੀ ਇਫੈਕਟ ਹੁੰਦੀ ਹੈ। ਇਸ ਲਈ seat belt and air bag ਦੋਨੋਂ ਹੋਣਗੇ, ਫਿਰ ਜ਼ਿਆਦਾ ਇਫੈਕਟਿਵ ਨੇ। ਓਨਲੀ ਏਅਰ ਬੈਗ ਨਹੀਂ ਕਰ ਸਕਦੇ ਆਪਾਂ।
ਜੋ ਮੈਂ ਫੋਰਨ
ਕੋਈ ਕਾਰ ਦੇ ਵਿੱਚ ਕੋਈ ਉਹਦੇ ਵਿੱਚ ਤਾਂ ਟੈਕਨੀਕਲ ਇਸ਼ੂ ਤਾਂ ਹੋ ਸਕਦੇ ਆ, ਬਟ ਉਹ ਬਹੁਤ ਬਹੁਤ ਰੇਅਰ ਚੀਜ਼ ਹੁੰਦੀ ਹੈ।
ਅੱਛਾ, ਉਹ ਟੈਕਨੀਕਲ ਹੋ ਸਕਦਾ।
ਕਈ ਵਾਰ ਹੁੰਦਾ ਕਿ ਆਪਾਂ ਬੰਪਰ ਦੇ ਅੱਗੇ ਇੱਕ ਐਕਸਟਰਾ ਰੇਲਿੰਗ ਲਗਵਾ ਲੈਂਦੇ ਆ ਨਾ, ਰੋਡ ਲਗਵਾ ਲੈਂਦੇ, ਤਾਂ ਫਿਰ ਉਹ ਸੈਂਸਰ ਐਕਟੀਵੇਟ ਨਹੀਂ ਹੋਣਗੇ।
Thank you.
ਸਰ, ਅਗਰ ਰੋਡ ਐਕਸੀਡੈਂਟ ਹੁੰਦਾ ਤੇ ਲਿਵਾਸਾ 'ਚ ਕਿਹੜੀ ਟੈਕਨੋਲੋਜੀ ਹੈਗੀਆਂ, ਕਿਹੜੇ ਕਿਹੜੇ ਡਾਕਟਰਸ ਹੈਗੇ ਨੇ?
ਸਾਡੇ ਕੋਲ ਪੂਰੀ ਮਲਟੀ ਡਿਸਪਲਿਨਰੀ ਟੀਮ ਆ, orthopedics, neurosurgeon, critical care, plastic surgery and emergency department। ਸਾਡੇ 24 ਘੰਟੇ ਆਪਰੇਸ਼ਨ ਥੀਏਟਰ, ਮਾਡੂਲਰ ਓਟੀ ਨੇ ਜਿਹੜੇ ਕਿ ਫੰਕਸ਼ਨਿੰਗ ਨੇ। ਇਮੇਜਿੰਗ ਟੈਕਨੋਲੋਜੀ ਸਾਡੇ ਕੋਲ ਡਾਇਗਨੋਸਟਿਕ ਦੇ ਵਿੱਚ ਸਾਡੀਆਂ ਲੈਬਸ 24 ਘੰਟੇ ਫੰਕਸ਼ਨ ਨੇਗੀਆਂ। ਬਲੱਡ ਬੈਂਕ ਦੀ 24/7 ਜਿਹੜੀ ਅਵੇਲੇਬਿਲਟੀ ਹੈਗੀ। ਸਾਡੇ ਇਮੇਜਿੰਗ ਦੇ ਵਿੱਚ high end CT scan, MRI and digital X-ray 24/7 working ਨੇਗੇ। ਔਰ radiologist and everything, they are working 24/7। ਜੇ ਕੋਈ ਪੇਸ਼ੈਂਟ ਟਰਾਮਾ ਦਾ ਜਦੋਂ ਵੀ ਆਉਂਦਾ, ਉਹਨੂੰ ਇਮੀਡੀਏਟਲੀ ਆਪਰੇਸ਼ਨ ਥੀਏਟਰ 'ਚ ਲੈ ਕੇ ਅਸੀਂ ਉਸੇ ਟਾਈਮ ਤੇ ਜੇਕਰ ਕੋਈ ਐਮਰਜੈਂਸੀ ਸਰਜਰੀ ਦੀ ਜ਼ਰੂਰਤ ਹੈ, ਕੋਈ ਵੀ ਐਮਰਜੈਂਸੀ ਇੰਟਰਵੈਂਸ਼ਨ ਹੈ, ਇਮੀਡੀਏਟਲੀ ਕੀਤੀ ਜਾ ਸਕਦੀ ਹੈ।
ਸਰ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਆਪਣੇ ਵੱਲੋਂ?
ਹਾਂਜੀ, ਅਸੀਂ ਹੈਲਪ
ਫੋਟੋ ਕਰਨੀ ਸਰ, ਖੜੇ ਹੋ ਕੇ। पीछे दोस्त, पीछे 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 ले लो, पूरी पूरी फोटो।
ਪੂਰਾ ਛੋੜੋ ਛੋੜ ਆ ਜਾਏਗਾ।